ਤੁਸੀਂ
ਸਤਿ ਸ਼੍ਰੀ ਅਕਾਲ।
ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ।
ਠੀਕ ਆ ਜੀ। ਹਾਂ, ਹੁਣ ਮੈਨੂੰ ਤੁਸੀਂ ਦੱਸੋ, ਤੁਸੀਂ ਰੈਡੀ ਹੋ ਗਏ ਆ?
ਹਾਂਜੀ।
ਚੱਲੇ ਕਿੱਥੇ ਨੂੰ ਆ ਤੁਸੀਂ?
ਮੇਲੇ ਤੇ।
ਜੇ ਅਸੀਂ ਅੱਜ ਚੱਲੇ ਆ ਮੇਲੇ ਤੇ। ਚਲੋ ਫੇਰ ਚੱਲੀਏ ਫੇਰ।
ਚਲੋ।
ਚਲੋ ਫੇਰ।
ਚਲੋ, ਮੰਮਾ ਨੂੰ ਆਉਣਾ ਦੋ।
ਹਾਂ, ਮੰਮਾ ਵੀ ਆਉਣ ਲੱਗੇ ਆ, ਚਲੋ।
ਚਲੋ।
ਚਲੋ ਜੀ।
ਸਿੱਧੀ ਚਲਾਇਆ ਪਾਪਾ?
ਨਹੀਂ, ਆਪਾਂ ਸਕੂਟਰੀ ਤੇ ਚੱਲਾਂਗੇ।
ਠੀਕ ਹੈ। ਫਿਰ ਮੀਂਹ ਪੈ ਗਿਆ ਤਾਂ ਫਿਰ ਗੱਡੀ ਜਾਣਾ ਪੈਣਾ।
ਹਾਂਜੀ।
ਸਾਡੇ ਦੋਨਾਂ ਦੇ ਡਰੈਸ ਬਾਰੇ ਕਮੈਂਟ ਕਰਕੇ ਦੱਸਿਓ।
ਚਲੋ ਚਲੋ।
ਸੇਮ।
ਅੱਜ ਤੁਸੀਂ ਡਰੈਸਾਂ ਸੇਮ ਪਾਈਆਂ ਹਨਾ? ਵਾਓ, ਬਹੁਤ ਸੋਹਣੀਆਂ ਲੱਗਦੀਆਂ ਪਈਆਂ ਆ।
ਪਰ ਪੈਂਟ ਅਲੱਗ ਆ। ਮੈਂ ਤਾਂ ਛੂਟ ਸੈਂਡਲ ਪਾਇਆ, ਦੀਦੀ ਨੇ ਜੁੱਤੀ। ਮੈਂ ਆਪਣੀ ਪੰਜਾਬੀ ਜੁੱਤੀ ਪਾਈ।
ਅੱਜ ਤੇਰਾ ਵੀ ਡਰੈਸ ਤੇਰੀ ਵੀ ਸੋਹਣੀ ਆ।
ਤੁਸੀਂ ਤਾਂ ਹਾਲ ਦਿੱਤਾ ਹੀ ਸੀ।
ਹੂੰ।
ਤੁਹਾਡਾ ਵਿਆਹ ਹੋਇਆ ਆ?
ਹਾਂ, ਤੇ ਮੈਂ ਮੈਂ ਵੀ ਅੱਜ shahidbhagatsingh ਵਾਲੀ ਬੰਨੀ ਹੋਆ ਪੱਗ। ਮੈਂ ਵੀ ਮੈਂ ਵੀ ਅੱਜ ਚੱਲਾਂ ਮੇਲੇ। ਅਸੀਂ ਜਾ ਕੇ ਸਾਰੇ ਜਾਣੇ ਇਕੱਠੇ ਦੇਖਾਂਗੇ ਮੇਲਾ। shahidbhagatsingh ਜੀ ਦੇ ਦਾ ਅੱਜ ਮੇਲਾ ਆ ਸਾਡੇ ਇਲਾਕੇ 'ਚ, ਤੇ ਅਸੀਂ ਅੱਜ ਉਹ ਦੇਖਣ ਚੱਲੇ ਆ। ਚੱਲੀਏ ਪੁੱਤ? ਚੱਲੀਏ ਪਰਨੀਤ? ਚਲੋ ਫੇਰ ਚੱਲੀਏ। ਚਲੋ ਵੀ।
ਕਿਉਂ ਜ਼ਹਿਰੀ ਹੋ ਗਏ ਨੇ ਪਾਣੀ ਦਰਿਆਵਾਂ ਦੇ? ਕਿਉਂ ਜ਼ਹਿਰੀ ਹੋ ਗਏ ਨੇ ਪਾਣੀ ਦਰਿਆਵਾਂ ਦੇ?
ਧਰਤੀ ਤੋਂ ਦਿਸੀ ਨਹੀਂ। ਇਸ ਕਰਕੇ ਭਗਤ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਾਡੇ ਵਾਰਸ ਨੇ ਤੇ ਉਹਨਾਂ ਦੇ ਵਾਰਸਾਂ ਦਾ ਵਿਰਸਾ ਸੰਭਾਲਣ ਦਾ।
ਜ- ਜਾਦੂ ਦੇਖਿਆ ਤੂੰ ਜਾਦੂ? ਹੂੰ। ਮਜ਼ਾ ਆਉਂਦਾ ਮਜ਼ਾ ਹੈ।
ਬਹੁਤ ਸਮਾਂ ਪਹਿਲਾਂ ਆਪਣੇ ਲੋਕਾਂ ਨੂੰ ਜਗਾਉਂਦਾ ਹੈ, ਕਹਿੰਦਾ, ਲੋਕੋ ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਗਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੱਖ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ।
ਦੇਖੋ, ਨੰਬਰ ਇੱਕ ਖਾਲੀ। ਹਾਂ ਹਾਂ, ਬੰਦ ਨਹੀਂ ਕਰਦਾ। ਬੱਚੇ ਕਹਿੰਦੇ ਬੰਦ ਨਾ ਕਰੀ ਉਹਨੂੰ, ਬੈਠ ਬੈਠ ਬੋਲ। ਔਰ ਨੰਬਰ ਦੋ ਖਾਲੀ, ਦੋਨੋਂ ਖਾਲੀ। ਡਾਈਸ ਉਹ ਤਾਂ ਵਿੱਚ ਪਾਈ ਕਬੂਤਰ ਬਣਾ ਕੇ ਦਰਖਤ ਦਾ ਤੇ ਪਾਉਂਗਾ, ਠੀਕ ਹੈ। ਸੋ ਅਗਲੀ ਕਾਰਵਾਈ ਸਟੇਟ ਸੈਕਟਰੀ ਸਾਹਿਬ, ਸਮਾਂ ਮਿਲਿਆ ਤੁਹਾਨੂੰ ਫਿਰ ਵੱਡੇ ਜਾਂ ਕੋਈ ਛੋਟੇ ਟਿੱਕ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲੋ ਆ ਤੁਹਾਡਾ ਸ਼ਿੰਦਾ ਪੁੱਤ।
ਓ ਬਾਪੂ ਜੀ, ਗੁੱਡ ਮਾਰਨਿੰਗ।
ਸਾਲਾ ਗੁੱਡ ਮਾਰਨਿੰਗ ਦਾ। ਸੂਰਜ ਦੇਖ ਲੈ ਕਿੱਡਾ ਕਿੱਡਾ ਚੜ ਗਿਆ, ਇਹ ਹਲੇ ਵੀ ਕਬੂਤਰ ਵਾਂਗੂ ਐ ਅੱਖਾਂ ਜੀਆਂ ਮਲੀ ਜਾਂਦਾ। ਓਏ ਹੁਣ ਤਾਂ ਉੱਠ ਖੜ, ਹੁਣ ਤਾਂ ਜਾਗ ਜਾ।
ਓ ਬਾਪੂ, ਮਿੱਤਰਾਂ ਦੀ ਅੱਖ ਅੱਜ ਲਾ ਲਿਆ, ਓ ਕੋਈ ਬੰਦਾ ਬੰਦਾ ਮਾਰਨਾ ਤਾਂ ਦੱਸ।
ਲੈ ਆ ਗਿਆ ਵੱਡਾ ਧੀਲਾ ਬਦਮਾਸ਼, ਆਖੇ ਬੰਦਾ ਬੰਦਾ ਮਾਰਨਾ ਤਾਂ ਦੱਸ। ਓਏ ਮੈਂ ਨਾ ਤੈਨੂੰ ਕਾਲਜ ਪੜਨ ਵਾਸਤੇ ਭੇਜਦਾ, ਕੋਈ ਬੰਦੇ ਬੁੰਦੇ ਮਾਰਨ ਵਾਸਤੇ ਨਹੀਂ ਭੇਜਦਾ। ਹੋਰ ਹੀ ਨਾ ਕੋਈ ਪੁੱਠਾ ਸਿੱਧਾ ਕੰਮ ਕਰਕੇ ਸਾਰੇ ਪਿੰਡ ਵਿੱਚ ਮੇਰੀ ਬਦਨਾਮੀ ਕਰਾ ਦੀ। ਹਾਂ।
ਓ ਲੈ ਬਾਪੂ, ਆ ਬਦਨਾਮੀ ਤੋਂ ਵੀ ਸੁਣ ਲਾ। ਓ ਜੰਮਿਆ ਸੀ ਜਦੋਂ ਮੈਂ ਪੰਘੂੜੇ ਵਿੱਚ ਪਿਆ ਸੀ, ਉਹ ਰੋਂਦਾ ਵੇਖ ਬਾਪੂ ਜੀ ਨੇ ਹੱਥਾਂ ਉੱਤੇ ਚੱਕ ਲਿਆ ਸੀ। ਓਏ ਜੰਮਿਆਂ ਨੂੰ ਦਿਨਾਂ ਤੋਂ ਮਹੀਨੇ ਹੁੰਦੇ ਗਏ, ਯਾਰ ਹੁਣੀ ਥੋੜੇ ਜਿਹੇ ਕਮੀਨੇ ਹੁੰਦੇ ਗਏ। ਪਹਿਲੀ ਗਾਲ ਚਾਚਾ ਜੀ ਨੇ ਕੱਢਣੀ ਸਿਖਾਈ, ਉਹ ਗਾਲਾਂ ਕੱਢਦਾ ਸੀ ਮੁੰਡਾ ਫਿਰ ਆਮ ਹੋ ਗਿਆ। ਉਹ ਸੋਲ੍ਹਵਾਂ ਵੀ ਟੱਪਿਆ, ਉਹ ਸਤਾਰਵਾਂ ਵੀ ਟੱਪਿਆ, ਅਠਾਰਵੇਂ ਚ ਮੁੰਡਾ ਬਦਨਾਮ ਹੋ ਗਿਆ। ਉਹ ਬਾਪੂ, ਅਠਾਰਵੇਂ ਚ ਮੁੰਡਾ ਬਦਨਾਮ ਹੋ ਗਿਆ, ਅਠਾਰਵੇਂ ਚ ਮੁੰਡਾ ਬਦਨਾਮ ਹੋ ਗਿਆ।
ਤੇ ਪੁੱਤ ਜਿਵੇਂ ਆ ਛਿੱਤਰ ਖੋਲ ਲਿਆ ਨਾ, ਅਠਾਰਵੇਂ ਤੋਂ ਗਾਹਾਂ ਟੱਪਣ ਵੀ ਨਹੀਂ ਦੇਣਾ। ਸਾਲਾ ਘਾਟੇ ਦਾ ਸ਼ਿਕਾਰੀ ਕੁੱਤੀ ਵਾਂਗੂ ਐ ਲੱਕ ਦੇ ਮਾਰੀ ਜਾਂਦਾ, ਨਚਾਰਾਂ ਵਾਂਗੂ ਨੱਚੀ ਜਾਂਦਾ। ਓਏ ਬੰਦਾ ਤੂੰ ਕੋਈ ਬੰਦਿਆਂ। ਆ ਗਿਆ ਵੱਡਾ ਕਲਾਕਾਰ, ਆ ਬੁੱਧੀ ਦੇਖੋ ਕਲਾਕਾਰ ਦੀ, ਵੱਡਾ ਕੁਲਦੀਪ ਮਾਣਕ।
ਨਾਲੇ ਵੀਰੇ, ਅਠਾਰਵੇਂ ਸਾਲ 'ਚ ਮੁੰਡੇ ਇਕੱਲੇ ਬਦਨਾਮ ਹੀ ਨਹੀਂ ਹੁੰਦੇ, ਸਗੋਂ ਕਰਤਾਰ ਸਿੰਘ ਸਰਾਭਾ ਬਣ ਕੇ ਫਾਂਸੀਆਂ ਦੇ ਤਖਤਿਆਂ ਤੇ ਝੂਲ ਜਾਂਦੇ ਨੇ। ਨਾਲੇ ਖੁਦੀਰਾਮ ਬੋਸ ਬਣ ਕੇ ਕੁਰਬਾਨੀਆਂ ਦੇ ਨਵੇਂ ਮੁਕਾਮ ਸਿਰਜ ਜਾਂਦੇ ਨੇ। ਆ ਤੁਹਾਡੇ ਵਾਂਗੂ ਇਕੱਲੇ ਬਦਨਾਮ ਹੀ ਨਹੀਂ ਹੁੰਦੇ।
ਓਏ ਸੁਣ ਸੁਣ ਆਪਣੀ ਸਿਆਣੀ ਭੈਣ ਦੀਆਂ ਗੱਲਾਂ, ਤੇ ਇਹ ਗੱਲਾਂ ਤੂੰ ਆਪਣੇ ਖੋਪੜ ਚ ਵਾੜ, ਆ ਖੋਪੜ ਚ ਵਾੜ। ਹਾਂ।
ਓ ਬਾਪੂ ਜੀ, ਆ ਹੁਣ ਸਰਾਭੇ ਸਰੂਬੇ ਵਾਲਾ ਵੇਲਾ ਨਹੀਂ ਰਿਹਾ। ਓ ਬਾਪੂ, ਹੁਣ ਤਾਂ ਟ੍ਰੈਂਡ ਆ ਯੋ ਯੋ ਦਾ। ਓ ਬਾਪੂ, ਵੋ ਵੋ ਦਾ।
ਉਹ ਬੜਾ ਮਾਨ ਸਾਲਾ ਜੋ ਜੋ ਦਾ ਬੋ ਬੋ ਦਾ, ਆ ਜੋ ਜੋ ਬੋ ਬੋ ਕਰਦੇ ਨੇ, ਮੇਰੀਆਂ ਅੱਖਾਂ ਕੱਢ ਦੇਣੀਆਂ ਸੀ। ਗੱਲਾਂ ਦੇਖ ਕਿੱਦਾਂ ਦੀਆਂ ਕਰਦਾ ਇਹ।
ਓ ਬਾਪੂ, ਇਹ ਗੱਲਾਂ ਤੇਰੀ ਸਮਝ 'ਚ ਨਹੀਂ ਆਉਣ ਵਾਲੀਆਂ। ਉਹ ਤੇਰੇ ਉੱਤੋਂ ਲੰਘਣ ਫਲਾਈ ਕਰਦੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਯਾਰ ਇਹਨਾਂ ਦੀ ਜਿਹੜਾ ਦੇਖੋ ਸਾਲਾ ਜੋ ਜੋ ਬੋ ਬੋ ਕਰੀ ਜਾਂਦਾ ਹੈ, ਆ ਨਚਾਰਾਂ ਵਾਂਗੂ ਐ ਲੱਕ ਜੇ ਮਾਰੀ ਜਾਂਦਾ ਹੈ। ਹੱਦ ਹੋਈ ਪਈ ਹੈ ਯਾਰ ਇਹਨਾਂ ਦੀ।
ਬਾਪੂ ਜੀ, ਕੱਲਾ ਇਹੀ ਨਹੀਂ, ਆ ਇੱਥੋਂ ਦੀ ਸਾਰੀ ਮੰਡੀਰ ਮੱਛਰੀ ਫਿਰਦੀ ਆ। ਆ ਪਤਾ ਨਹੀਂ ਇਹਨਾਂ ਕਲਾਕਾਰਾਂ ਨੇ ਇਹਨਾਂ ਦੇ ਖੋਪੜ 'ਚ ਕੀ ਘੋਲ ਕੇ ਪਾਤਾ।
ਉਹ ਪੁੱਤ ਹੋਰ ਕੀ ਨਹੀਂ, ਆ ਜਿੰਨਾ ਨੌਜਵਾਨਾਂ ਨੂੰ ਨਾ ਆਹ ਗਾਉਣ ਵਾਲਿਆਂ ਨੇ ਵਿਗਾੜਿਆ, ਉਹਨਾਂ ਹੋਰ ਕਿਸੇ ਨੇ ਨਹੀਂ ਵਿਗਾੜਿਆ। ਜਿੰਨਾ ਨੌਜਵਾਨਾਂ ਨੂੰ ਗਾਉਣ ਵਾਲਿਆਂ ਨੇ ਨਸ਼ਿਆਂ ਤੇ ਤੇ ਨਾਲੇ ਰੋਕੀ ਜਾਂਦੇ ਆ। ਆਹ ਗਾਉਂਦੇ ਉਹ ਫੇਰ ਆ ਗਿਆ ਤੂੰ।
ਉਹ ਬਾਪੂ ਜੀ, ਖੜ ਜਾ ਖੜ ਜਾ ਬਾਪੂ, ਓਏ ਹਰ ਵੇਲੇ ਜੁੱਤੀ ਚੱਕੀ ਰੱਖਦਾ। ਉਹ ਬਾਪੂ ਜੀ, ਮੈਂ ਤਾਂ ਕਾਲਜ ਚੱਲਿਆ ਸੀਗਾ।
ਹਾਂ, ਜਾ ਫਿਰ।
ਉਹ ਬਾਪੂ ਜੀ, ਮੈਨੂੰ ਪੈਸੇ ਚਾਹੀਦੇ ਸੀਗੇ।
ਪੈਸੇ ਪੈਸੇ ਕਾਹਦੇ ਬਾਪੂ?
ਹਾਂਜੀ ਬਾਪੂ ਜੀ।
ਕੱਲ ਦਿੱਤੇ ਸੀ ਤੈਨੂੰ ਪੰਜ ਸੌ ਰੁਪਈਆ, ਉਹ ਕਿੱਧਰ ਗਿਆ?
ਉਹ ਨਾ ਬਾਪੂ, ਆ ਕਾਲਜ ਵਿੱਚ ਮੇਰੇ ਆੜੀਆਂ ਨੇ ਮੇਰਾ ਬਟੂਆ ਕੱਢ ਲਿਆ ਸੀ। ਹਾਂ,
ਲੈ, ਬਟੂਆ ਕੱਢ ਲਿਆ ਵੱਡੇ ਅੰਬਾਨੀ ਸਾਹਿਬ ਦਾ। ਕਿਰਨਾ, ਕੱਢਿਆ ਹੋਏ ਦਾ ਬਟੂਆ?
ਕੱਟਾ ਤਾਂ ਨਹੀਂ ਬਾਪੂ ਜੀ।
ਉਹ ਤੇਰਾ ਹਰ ਗੱਲ 'ਚ ਬੋਲਣਾ ਜ਼ਰੂਰੀ ਹੁੰਦਾ?
ਓਏ ਝੂਠ ਨਾ ਬੋਲਿਆ ਕਰ, ਪਿਓ ਆ ਤੇਰਾ ਮੈਂ, ਸਭ ਗੱਲਾਂ ਸਮਝਦਾ। ਤੂੰ ਕਿਤੇ ਮੰਡੀਰ ਨਾਲ ਰਲ ਕੇ ਸ਼ਹਿਰ 'ਚ ਜਾ ਕੇ ਫਿਲਮਾਂ ਫੁਲਮਾਂ ਤਾਂ ਨਹੀਂ ਦੇਖਣ ਲੱਗ ਪਿਆ? ਪੁੱਠੇ ਸਿੱਧੇ ਕੰਮ ਤਾਂ ਨਹੀਂ ਕਰਨ ਲੱਗ ਪਿਆ? ਓਏ ਉਹਨਾਂ ਨਾਲ ਨਾ ਰਲ ਜੀ, ਉਹਨਾਂ ਦਾ ਜਾਣਾ ਕੱਖ ਨਹੀਂ ਤੇ ਤੇਰਾ ਰਹਿਣਾ ਕੱਖ ਨਹੀਂ। ਹਾਂ,
ਉਹ ਕੀ ਆ ਯਾਰ ਬਾਪੂ, ਆ ਸਵੇਰੇ ਸਵੇਰੇ ਮੂਡ ਖਰਾਬ ਕਰਤਾ। ਆ ਦੇ ਦੇ ਯਾਰ ਪੈਸੇ।
ਅੱਛਾ, ਤਾਂ ਮੂਡ ਖਰਾਬ ਹੋ ਗਿਆ ਮਹਾਰਾਜਾ ਰਣਜੀਤ ਸਿੰਘ ਦਾ। ਚੱਲ ਫਿਰ ਕਰ ਲੈ ਮੂਡ ਖਰਾਬ, ਆਪਣਾ ਵੀ ਮੂਡ ਖਰਾਬ ਹੋ ਗਿਆ ਹੈ। ਨਹੀਂ ਮੂਡ ਪੈਸੇ ਦੇਣ ਦਾ, ਅੱਜ ਜਮਾ ਨਹੀਂ ਹੈ।
ਉਹ ਲੈ ਬਾਪੂ, ਓਏ ਤੂੰ ਤਾਂ ਗੁੱਸਾ ਹੀ ਕਰ ਗਿਆ ਯਾਰ। ਉਹ ਗੁੱਸਾ ਨਹੀਂ ਕਰੀਦਾ ਬਾਪੂ, ਗੁੱਸਾ ਨਹੀਂ ਕਰੀਦਾ। ਉਹ ਬੱਚਿਆਂ ਦੀਆਂ ਲਾਦਾ ਆ ਚਿੱਟੇ ਹਰੇ ਵਾਲਾਂ ਦਾ ਗੁੱਸਾ ਨਹੀਂ ਕਰੀਦਾ ਬਾਪੂ, ਗੁੱਸਾ ਨਹੀਂ ਕਰੀਦਾ।
ਓਏ ਓਏ ਉਹ ਖੜੇ, ਓਏ ਉਹ ਖੜ, ਉਹ ਖੜ ਜਾ ਸਾਲਾ।
ਉਹ ਬਾਪੂ, ਗੁੱਸਾ ਨਹੀਂ ਕਰੀਦਾ।
ਐ ਕਰ ਕਰਕੇ ਨਾ ਰੋਜ਼ ਪੈਸੇ ਕਢਾ ਕੇ ਲੈ ਜਾਂਦਾ। ਆ ਲੈ ਫੜ ਉਹ ਤਿੰਨ ਸੌ ਰੁਪਈਆ।
ਕੋਈ ਨਹੀਂ ਬਾਪੂ, ਸਾਰ ਲੂੰਗਾ ਮੈਂ।
ਸਿਆਣਾ ਬਣ ਕੇ ਰਹੀਂ ਪੁੱਤ, ਮਾਹੌਲ ਖਰਾਬ ਆ। ਜਦੋਂ ਤੁਹਾਨੂੰ ਘਰੋਂ ਬਾਹਰ ਭੇਜਦਾ ਨਾ, ਦਿਲ ਡਰਦਾ। ਨਾਲੇ ਪੁੱਤ ਘਰ ਦੇ ਹਾਲਾਤ ਤੈਨੂੰ ਪਤਾ ਹੈ, ਤੂੰ ਬਦਲਨੇ ਨੇ ਘਰ ਦੇ ਹਾਲਾਤ। ਸਿਆਣਾ ਬਣ ਕੇ ਰਹੀਂ ਮੇਰਾ ਪੁੱਤ।
ਬਾਪੂ ਜੀ, ਤੁਸੀਂ ਮੇਰੇ ਹੁੰਦਿਆਂ ਫਿਕਰ ਨਾ ਕਰਿਆ ਕਰੋ, ਮੈਂ ਘਰ ਦੀ ਸਾਰੀ ਜ਼ਿੰਮੇਵਾਰੀ ਚੱਕੂੰਗਾ। ਬਾਪੂ ਜੀ, ਹੁਣ ਨਾ ਮੈਂ ਕਾਲਜ ਚੱਲਿਆ।
ਹਾਂ ਠੀਕ ਆ। ਉਹ ਗੱਲ ਸੁਣ, ਭੈਣ ਨੂੰ ਨਾਲ ਲੈ ਕੇ ਜਾ ਕਾਲਜ ਨੂੰ, ਨਾਲੇ ਦੋਏ ਜਣੇ ਇਕੱਠੇ ਜਾਇਓ ਤੇ ਇਕੱਠੇ ਮੁੜ ਕੇ ਆਇਓ।
ਹਾਂਜੀ ਬਾਪੂ।
ਕੁੜੀ ਨੂੰ ਕੱਲੀ ਨੂੰ ਨਾ ਬੱਸ ਬਹਾ ਦੀ।
ਠੀਕ ਹੈ ਬਾਪੂ, ਨਾਲ ਹੀ ਲੈ ਕੇ ਆਉਂਗਾ। ਆਇਆ ਕਰਨਾ।